ਮੈਂ ਇਹ ਕਹਿ ਰਿਹਾ ਕਿ ਆਪਾਂ ਇਹ ਨਾ ਸੋਚੀਏ ਕਿ ਨਹੀਂ ਚੱਲੀ, ਗੱਲਾਂ ਤਾਂ ਚੱਲਦੀਆਂ ਨੇ, ਮੁਕੰਮਲ ਨਹੀਂ ਹੁੰਦੀਆਂ। ਮੈਂ ਇੱਧਰ ਵੱਲ ਆ ਰਿਹਾ। ਕੇਸ ਵੀ ਦਰਜ ਹੋਇਆ,
ਕਿਸੇ ਵੱਟ ਬੰਨੇ ਨਹੀਂ ਲੱਗੀ ਗੱਲ।
ਉਹ ਈਵਨ ਜਦ ਕਰੰਟ ਐਡਮਿਨਿਸਟ੍ਰੇਸ਼ਨ, ਮੋਦੀ ਐਡਮਿਨਿਸਟ੍ਰੇਸ਼ਨ ਆਈ ਸੀ, ਉਸ ਵੇਲੇ ਦੀ ਗੱਲ ਫੇਰ ਤੁਰੀ ਸੀਗੀ ਕਿ ਹੁਣ ਤਾਂ ਇਹਨੂੰ ਮੁਕੰਮਲ ਕਰੋ। ਬਟ ਮੇਰਾ ਕਹਿਣ ਦਾ ਭਾਵ ਆ ਕਿ ਆਪਾਂ ਇਹ ਨਹੀਂ ਦੇਖਦੇ ਕਿ ਕਿਹਨੇ ਕੁਝ ਨਹੀਂ ਕੀਤਾ। ਮੈਂ ਤਾਂ ਇਹ ਕਹਿ ਰਿਹਾ।
ਅਸੀਂ ਪਹਿਲਾਂ ਇੰਦਰਾ ਗਾਂਧੀ ਕਾਂਗਰਸ ਦੇ ਪੈਰ ਫੜ ਕੇ ਬੈਠੇ ਰਹੇ, ਜਦੋਂ ਥੋੜ੍ਹਾ ਡਸਾਈ ਹੁਣੀ ਤਾਕਤ ਚ ਆਏ, ਫੇਰ ਇੱਕਦਮ ਅਸੀਂ ਉੱਧਰ ਨੂੰ ਡਿੱਗ ਪਏ ਵੀ ਨਹੀਂ ਜੀ ਉਹ ਅੱਤਿਆਚਾਰ ਕਰਦੀ ਸੀ, ਤੁਸੀਂ ਤਾਂ ਕਰੋ। ਮੁੜ ਕੇ ਫੇਰ ਕਾਂਗਰਸ ਵੱਲ ਝੁਕ ਗਏ, ਫੇਰ ਕਦੇ ਚੰਦਰ ਸ਼ੇਖਰ, ਕਦੇ ਗੁਜਰਾਲ, ਕਦੇ ਹੁਣ ਮੋਦੀ ਆ ਗਿਆ ਵੀ ਤੁਸੀਂ ਕਰੋ ਜੀ ਸਾਡਾ। ਜਦ ਕਿ ਸਾਨੂੰ ਪਤਾ ਵੀ ਭਾਜਪਾ ਦਾ ਪੱਕਾ ਏਜੰਡਾ ਹੈ ਕਾਂਗਰਸ ਨੂੰ ਹਮੇਸ਼ਾ ਲਈ ਖਤਮ ਕਰਨ ਲਈ। ਜਿਹੜੀ ਅਸਾਮ ਦੀ ਸਮੱਸਿਆ ਸੀ ਨਾ ਬੰਗਲਾਦੇਸ਼ੀਆਂ ਦੇ ਸੰਬੰਧ ਵਿੱਚ, ਉਹਦੇ ਪ੍ਰਤੀ ਭਾਜਪਾ ਆਪ ਪਤਾ ਕਿੰਨੀ ਹਿੰਸਕ ਆ, ਆਪ ਕਿੱਦਾਂ ਦੇ ਜੰਮੂ ਕਸ਼ਮੀਰ ਦੇ ਬਾਰੇ ਕਾਂਗਰਸ ਤਾਂ ਉਹ ਤਾਂ ਸਗੋਂ ਇਹਨੂੰ ਨਹਿਰੂ ਨੂੰ ਤਾਂ ਕਾਮਰੇਡ ਕਹਿ ਕੇ ਪਰੇ ਧੱਕ ਰਹੇ ਆ। ਤੇ ਇਹ ਗਾਂਧੀ ਦੇ ਨਹਿਰੂ ਦੇ ਪਰਿਵਾਰ ਨੇ ਸੱਤਿਆਨਾਸ਼ ਮਾਰਿਆ ਕੰਟਰੀ ਦਾ। ਪਟੇਲ ਹੁੰਦਾ ਤਾਂ ਸਾਡੀ ਹਾਲਤ ਹੀ ਨਹੀਂ ਸੀ ਹੋਣੀ, ਜੰਮੂ ਕਸ਼ਮੀਰ ਐਡੀ ਦੂਰ ਤੇ ਪਹੁੰਚਣਾ ਨਹੀਂ ਸੀ। ਉਹਦੀਆਂ ਕਮਜ਼ੋਰੀਆਂ ਦੱਸ ਕੇ ਕਰ ਰਹੇ ਆ। ਔਰ ਅੱਜ ਉਹਨਾਂ ਦਾ ਅਗਲਿਆਂ ਦਾ ਪੂਰਾ ਜ਼ੋਰ ਲੱਗਾ ਆ ਵੀ ਜਿਹੜਾ ਇਹ ਕਾਂਗਰਸ ਵੱਲੋਂ 84 ਵਾਲਾ ਮੁੱਦਾ ਆ ਉਹਨੂੰ ਵੱਡਾ ਬਣਾ ਕੇ ਪੇਸ਼ ਕੀਤਾ ਜਾਵੇ। ਭਿੰਡਰਾਂ ਵਾਲਾ ਸਥਾਪਿਤ ਰਹਿਣਾ ਚਾਹੀਦਾ ਪੰਜਾਬ ਦੇ ਵਿੱਚ, ਤਾਂ ਕਿ ਜਿਹੜਾ ਕੰਮ, ਕਿਉਂਕਿ ਬਿਲਕੁਲ ਐਕਸਟਰੀਮ ਰਾਈਟ ਹੈਂਡ ਤੇ ਰਾਈਟ ਤੇ ਬੈਠੇ ਆ ਉਹ, ਸੱਜੇ ਪੱਖ ਦੇ ਉੱਤੇ ਭਾਜਪਾ ਵਾਲੇ, ਸਾਰਿਆਂ ਨੂੰ ਪਤਾ ਇਸ ਗੱਲ ਦਾ। ਉਹਨਾਂ ਦਾ ਟਾਰਗੇਟ ਆਪਣਾ ਬਿਲਕੁਲ, ਜਦੋਂ ਅਸੀਂ RSS ਦੀ ਗੱਲ ਕਰਦੇ ਹਾਂ, ਰਾਮ ਮੋਹਨ ਰਾਏ, ਬਾਬਾ ਰਾਮ ਮੋਹਨ ਰਾਏ ਵਰਗਿਆਂ ਦੀ ਗੱਲ ਕਰਦੇ ਹਾਂ, ਵੀ ਹਿੰਦੂ ਸਟੇਟ ਬਣਾ ਕੇ ਉਹ ਰੱਖਣਾ ਚਾਹੁੰਦੇ। ਤੇ ਸਾਨੂੰ ਕਿਉਂਕਿ ਸਾਡੀ ਗਿਣਤੀ ਨਾ ਮਾਤਰ ਆ ਇੰਡੀਆ ਦੇ ਵਿੱਚ, ਸਿਰਫ 2% ਆ, ਸਾਡੇ ਵਰਗੀ ਕੌਮ ਜੇ ਕੋਈ ਸਾਡੇ ਲੋਕ ਜੇ ਇੱਦਾਂ ਦਾ ਕੁਛ ਕਰਦੇ ਆ ਤੇ ਉਹਨਾਂ ਦਾ ਕੋਈ ਨੁਕਸਾਨ ਨਹੀਂ ਉਹਦੇ ਵਿੱਚ। ਉਹਨਾਂ ਨੂੰ ਪਤਾ ਵੀ ਕੁਛ ਨਹੀਂ ਵਿਗਾੜ ਹੋਣਾ ਸਾਡਾ। ਇਸ ਕਰਕੇ ਸਾਨੂੰ ਇੱਧਰ ਨੂੰ ਉਕਸਾ ਕੇ ਰੱਖਣਾ ਵੀ ਤੁਸੀਂ ਇਹ ਖਾਲਿਸਤਾਨ ਆ, ਅੰਮ੍ਰਿਤਪਾਲ ਆ, ਭਿੰਡਰਾਂ ਵਾਲਾ ਆ, ਇਹ ਚੀਜ਼ਾਂ ਵੱਡੀਆਂ ਬਣਾ ਕੇ, ਨਹੀਂ ਕੋਈ FIR ਹੀ ਨਹੀਂ ਸੀ ਉਹਦੀ ਤਾਂ, ਉਹਨੇ ਤਾਂ ਕੁਛ ਗਲਤ ਹੀ ਨਹੀਂ ਕੀਤਾ, ਐਵੇਂ ਅਟੈਕ ਕਰਤਾ ਇੰਦਰਾ ਗਾਂਧੀ ਨੇ, ਤਾਂ ਕਿ ਉਹਨਾਂ ਨੂੰ ਆਪ ਬਾਕੀ ਦੁਨੀਆ ਨੂੰ ਦਿਖਾਉਣ ਲਈ ਇਹ ਮੌਕਾ ਮਿਲਦਾ ਰਹੇ ਵਾਰ-ਵਾਰ। ਠੀਕ ਹੈ। ਤੇ ਸਾਨੂੰ ਇਹ ਜਿਹੜੀਆਂ ਚੀਜ਼ਾਂ ਭਿੰਡਰਾਂ ਵਾਲੇ ਦੇ ਸੰਬੰਧ ਵਿੱਚ, ਖਾਸ ਕਰਕੇ ਜਦੋਂ ਹਥਿਆਰ ਚੱਕਣ ਦੀ ਹਿੰਸਾ ਦੀ ਗੱਲ ਆਉਂਦੀ ਆ, ਬਲਜੀਤ ਕੌਰ ਦਾ ਕਤਲ ਜਿਹੜਾ ਆ ਉਹ ਇੱਕ ਐਗਜ਼ਾਮਪਲ ਹੈ, ਠੀਕ ਗਲਤ ਦਾ ਸਵਾਲ ਨਹੀਂ ਹੈ।
ਠੀਕ ਹੈ, ਅਸੀਂ ਜਦੋਂ ਸੰਤ ਦੀ ਗੱਲ ਕਰਨੀ ਆ, ਅਸੀਂ ਫਿਰ ਇੱਕਦਮ ਇੱਦਾਂ ਕਿੱਦਾਂ ਪਏ ਨਹੀਂ ਭਾਈ ਮਜ਼ਲੂਮ ਦੇ ਉੱਤੇ ਹੱਥ ਨਹੀਂ ਚੱਕਦੇ, ਅਸੀਂ ਔਰਤ ਦੇ ਉੱਤੇ ਹੱਥ ਨਹੀਂ ਚੱਕਦੇ, ਸੰਤ ਇੱਦਾਂ ਨਿਆਂ ਕਰਦਾ ਆ, ਉਹ ਤਾਂ ਦਇਆ, ਉਹ ਤਾਂ ਕਿਰਪਾਨ ਹੁੰਦੀ ਹੈ, ਤਾਂ ਸਿਰਫ ਕਿਰਪਾ ਜਾਂ ਆਣ ਦੀ ਖਾਤਰ। ਤੁਹਾਡਾ ਇੱਕ ਬੰਦਾ ਮਰ ਗਿਆ ਤਾਂ ਆਣ ਤੁਹਾਡੀ ਖਤਰੇ 'ਚ ਪੈ ਗਈ। ਤੁਹਾਡੀ ਗੱਡੀ ਫੜ ਹੋ ਗਈ, ਤੁਸੀਂ ਕਿਹਾ 5000 ਨਿਰਦੋਸ਼ ਬੰਦਾ ਵੱਢ ਦੇਣਾ ਮੈਂ ਜਿਹੜੀ ਸ਼ਾਮ ਤੱਕ ਉਹ ਵੀ। ਫਿਰ ਹਰਿੰਦਰ ਹੁਣਾਂ ਨੇ ਉਹਨੂੰ ਇੱਦਾਂ ਸੰਤ ਬ੍ਰਹਮ ਗਿਆਨੀ ਬਣਾ ਕੇ ਪੇਸ਼ ਕਰਨਾ।
ਗੱਲ ਚੱਲੀ ਆ। ਸੋ ਜਿਹੜੇ ਉਹ 12,000 ਤੋਂ ਵੱਧ ਆਰਟੀਕਲ ਸੀਗੇ ਸਿਰਫ ਲਾਇਬ੍ਰੇਰੀ 'ਚ ਹੀ, ਉਹਨਾਂ ਦਾ ਵੇਰਵਾ ਵੀ ਸਾਡੇ ਕੋਲ ਅਜੇ ਹੈ ਨਹੀਂ। ਲੁੱਟਿਆ ਕਿੰਨਾ, ਵਾਪਸ ਕਿੰਨਾ ਦਿੱਤਾ ਤੇ ਜਲਾਇਆ ਕਿੰਨਾ। ਤੋਸ਼ੇਖਾਨੇ ਵਿੱਚ ਜਿਹੜੀ ਸਭ ਤੋਂ ਮਹਿੰਗੀ ਪਾਲਕੀ ਅਸੀਂ ਮੰਨੀ ਜਾਂਦੀ ਸੀਗੀ ਮਹਾਰਾਜਾ ਰਣਜੀਤ Singh ਵੇਲੇ ਦਿੱਤੀ ਹੋਈ ਚਾਂਦੀ ਵੀ, ਉਹ ਵੀ ਉਹਨਾਂ ਨੇ ਡਿਸਟਰੋਏ ਕੀਤੀ। ਸੋ ਕਹਿਣ ਦਾ ਭਾਵ ਕਿ ਇੱਕ ਤਾਂ ਹੈਗਾ ਜਾਨੀ ਜਿਹੜੀਆਂ ਜਾਨ ਗਈਆਂ, ਨੁਕਸਾਨ ਹੋਇਆ, ਇੱਕ ਇਹ ਮਾਲੀ ਵੀ ਆ।
ਨੁਕਸਾਨ।
ਇੱਕ ਸਾਡਾ ਜਿਹੜਾ ਅਸੀਂ ਵਿਰਸੇ ਦੀਆਂ ਗੱਲਾਂ ਕਹਿੰਦੇ ਆ, ਸਾਡੀਆਂ ਪੋਥੀਆਂ ਦੇ ਟ੍ਰੈਡੀਸ਼ਨ, ਸਾਡੇ ਇਤਿਹਾਸਿਕ ਦਸਤਾਵੇਜ਼, ਉਹ ਵੀ ਗਏ।
ਨਹੀਂ, ਇਹ ਦੇਖੋ ਅੱਜ ਇਹ ਚੀਜ਼ਾਂ ਸਰਕਾਰ ਨੇ ਕੀ ਕੀ ਕੀਤਾ, ਇਹ ਸਾਰੀਆਂ ਗੱਲਾਂ ਤੁਸੀਂ ਕਰ ਰਹੇ ਆ ਹਰਿੰਦਰ Singh ਜੀ। ਇੱਕ ਗੱਲ ਤੁਸੀਂ ਕਿਉਂ ਨਹੀਂ ਦੱਸ ਰਹੇ ਵੀ ਜਦੋਂ ਭਿੰਡਰਾਂ ਵਾਲਾ ਉੱਥੇ ਬੈਠਾ ਸੀ, ਜਦੋਂ ਉਹ ਇਹ ਕਹਿੰਦਾ ਸੀ ਵੀ ਜੇ ਮਿਲਟਰੀ ਆਈ ਤੇ 1 ਲੱਖ ਨਹੀਂ ਮੈਂ ਛੱਡੂੰਗਾ, ਠੀਕ ਹੈ ਨਾ? ਤੁਸੀਂ ਇਹ ਤੇ ਟਿੱਪਣੀ ਕਿਉਂ ਨਹੀਂ ਕਰਦੇ ਵੀ ਉਸ ਵੇਲੇ ਉਹਦਾ ਧਿਆਨ ਯਾਰ ਮਿਲਟਰੀ ਤੇ ਤਾਂ ਚੱਲ ਗਿਆ ਵੀ ਉਹ ਆਉਣਗੇ, ਅਸੀਂ ਇੱਥੇ ਬੈਠੇ ਹਾਂ, ਉਹਨੇ ਬਾਹਰੋਂ ਅਟੈਕ ਕਰਨਾ, ਅਸੀਂ 1 ਲੱਖ ਮਾਰ ਦੇਣਾ। ਪਰ ਜੇ ਉਹਨੇ ਜਹਾਜ਼ ਨਾਲ ਬੰਬ ਸਿੱਟ ਦਿੱਤਾ, ਜਦੋਂ 1 ਲੱਖ ਬੰਦਾ ਮਰੂਗਾ ਉਹਨਾਂ ਦਾ। ਭਿੰਡਰਾਂ ਵਾਲੇ ਨੇ ਇਹ ਤਿਆਰੀ ਕਿਉਂ ਨਾ ਕੀਤੀ ਵੀ ਭਾਈ ਸਾਡੀ ਤਿਆਰੀ ਇਹ ਆ, ਅਸੀਂ 1 ਲੱਖ ਨਹੀਂ ਛੱਡਣਾ, ਵੀ ਜੇ 50-60 ਹਜ਼ਾਰ ਮਰੇ ਤੇ ਮੰਨ ਲਓ ਜਦੋਂ 70,000 ਮਰ ਗਿਆ ਇੰਡੀਆ ਦਾ, 90,000 ਬੰਦੇ ਕੋਲੋਂ ਉਹਨਾਂ ਨੇ ਪਾਕਿਸਤਾਨ ਦੀ ਫੌਜ ਤੋਂ ਹਥਿਆਰ ਸੁਟਵਾ ਲਏ ਸੀ। ਉਦੋਂ ਦੇ ਟੈਂਕ ਅਜੇ ਵੀ ਇੰਡੀਆ ਵਿੱਚ ਖੜ੍ਹੇ ਆ, ਠੀਕ ਹੈ। ਹੁਣ ਹਰਿੰਦਰ ਹੁਣਾਂ ਨੂੰ, ਇਹ ਥਿੰਦ ਹੁਣਾਂ ਨੂੰ ਬੈਠ ਕੇ ਵਿਚਾਰ ਕਰਨੀ ਚਾਹੀਦੀ ਆ ਵੀ ਬਾਕੀ ਸਾਰਾ ਕੁਝ ਠੀਕ ਆ ਜੀ। ਦੇਖੋ ਉਹਦੇ ਵਿੱਚ ਭਿੰਡਰਾਂ ਵਾਲੇ ਦੀ ਇਹ ਤਿਆਰੀ ਸੀ ਵੀ 1 ਲੱਖ ਤੱਕ ਅਸੀਂ ਮਾਰ ਦੇਣਾ, ਪਰ ਉਹਨੇ ਇਹ ਕਿਉਂ ਨਹੀਂ ਸੋਚਿਆ ਵੀ ਜੇ 90,000 ਮਰਨ ਤੋਂ ਬਾਅਦ ਸਰਕਾਰ ਨੇ ਇਹ ਸੋਚਿਆ ਵੀ ਹੁਣ ਤਾਂ ਜ਼ਿਆਦਾ ਤਬਾਹੀ ਹੋਈ ਜਾਂਦੀ, ਇੱਦਾਂ ਨਹੀਂ, ਤੁਸੀਂ ਲਿਆਓ ਜਹਾਜ਼, 2 ਬੰਬ ਸਿੱਟੋ ਇੱਥੇ, ਤੇ ਫਿਰ ਜਿਹੜੇ ਸਾਡੇ ਸਰੂਪ ਆ ਅੰਦਰ, ਤੋਸ਼ਾਖਾਨਾ ਆ, ਪਾਲਕੀ ਆ, ਸਾਡਾ ਕੀਮਤੀ ਸਮਾਨ ਆ, ਰਿਕਾਰਡ ਆ, ਉਹਦਾ ਕੀ ਬਣੂਗਾ? ਉਹਨੇ ਤਿਆਰੀ ਕਿਉਂ ਨਾ ਕੀਤੀ? ਸ਼੍ਰੋਮਣੀ ਕਮੇਟੀ ਨੂੰ ਕਹਿੰਦਾ ਵੀ ਗੱਲ ਸੁਣੋ, ਮਹਿਤੇ ਤੇ ਮੇਰੀ ਗੱਲ ਹੋਈ, ਉਹ ਮਹਿਤੇ ਨਹੀਂ ਜਾਣਾ ਹੈਗਾ, ਉੱਥੇ ਸੇਫ ਆ, ਇਹ ਰਿਕਾਰਡ ਸਾਰਾ ਚੱਕ ਕੇ ਉੱਥੇ ਰੱਖ ਲਓ। ਦੂਰ ਲੈ ਜਾਂਦੇ ਕਿਤੇ ਹੋਰ, ਭੋਰਾ ਬਣਾ ਲੈਂਦੇ ਕਿਤੇ, ਪਤਾ ਤਾਂ ਸੀਗਾ ਹੀ ਜਿਹੜੇ ਮੋਰਚੇ ਬਣਾ ਕੇ ਬੈਠੇ ਆ, ਕਿਤੇ ਇੱਦਾਂ ਤਾਂ ਨਹੀਂ ਪਏ ਸਾਰੇ ਕੁਛ ਨੂੰ ਢਾਲ ਬਣਾ ਕੇ ਬੈਠੇ ਸੀ ਉਹ।
ਅਸੀਂ ਕਹਿੰਦੇ ਉੱਥੇ ਲੋਕ ਜ਼ਿਆਦੇ ਸੀ, ਇੱਦਾਂ ਤਾਂ ਨਹੀਂ ਵੀ ਇਨੀ ਲੋਕਾਂ ਨੂੰ ਅੰਦਰ ਆਉਣ ਦਿੱਤਾ ਤੇ ਬਾਹਰ ਜਾਣ ਨਹੀਂ ਦਿੱਤਾ, ਵੀ ਜੇ ਸਾਡੇ ਨਾਲ ਕੁਝ ਵਾਪਰਿਆ ਤਾਂ ਅਸੀਂ ਕਹਾਂਗੇ ਵੀ ਦੇਖੋ ਅਸੀਂ ਤਾਂ ਸੀਗੇ, ਇਹਨੂੰ ਤਾਂ ਵੀ ਨਹੀਂ ਛੱਡੇ। ਇੰਨਾ ਇੰਨਾ ਜਾਣੀ ਇੱਕ ਪਾਸੜ ਹੋ ਕੇ ਸੋਚਣਾ ਔਰ ਨਿਰੀ ਉਹਦੀ ਸਥਾਪਤੀ ਲਈ ਜ਼ੋਰ ਲਾਉਣਾ ਸ਼ੋਭਦਾ ਨਹੀਂ। ਠੀਕ ਹੈ, ਹਾਂਜੀ।
ਬਟ ਇੱਕ ਗੱਲ ਇੱਥੇ ਸਾਨੂੰ ਖਿਆਲ ਰੱਖਣੀ ਚਾਹੀਦੀ ਹੈ, ਜੇ ਸਾਡਾ ਰਿਸ਼ਤਾ ਨਾ ਟੁੱਟੇ ਨਾ ਗੁਰੂ ਨਾਲ, ਸਾਨੂੰ ਇਹ ਸਭ ਕੁਝ ਮਨਜ਼ੂਰ ਹੈ, ਕਿਉਂਕਿ ਦਸਵੇਂ ਪਾਤਸ਼ਾਹ ਦਾ ਜਿਹੜਾ ਸਰਸਾ ਦਾ ਵਿਛੋੜਾ, ਇੱਥੇ ਸਭ ਕੁਝ ਇਦਾਂ ਦਾ ਹੀ ਹੋਇਆ ਸੀ।
ਸਾਰੀ ਜਾਣੀ 40 ਸਾਲ ਹੋ ਗਏ ਸਾਨੂੰ ਕੀਰਨੇ ਪਾਉਂਦਿਆਂ ਨੂੰ, ਠੀਕ ਹੈ। ਹੁਣ ਅਸੀਂ ਪਹੁੰਚੇ ਕਿੱਥੇ ਆ? ਜਿੱਦਾਂ ਸਰਸਾ ਤੇ ਵਿਛੋੜਾ ਹੋਇਆ ਸੀ ਤੇ ਗੁਰੂ ਸਾਹਿਬ ਨੇ ਸਾਰਾ ਵੀ ਤੇਰਾ ਕੀਆ ਮੀਠਾ ਲਾਗੇ, ਠੀਕ ਆ, ਵੀ ਅਸੀਂ ਵੀ ਇੱਦਾਂ ਮੰਨ ਲਿਆ। ਇੰਨਾ ਚੀਕ ਚਿਹਾੜਾ ਕਾਹਦਾ ਫਿਰ ਜੇ ਤੁਸੀਂ ਆਪਣੇ ਆਪ ਨੂੰ ਉਹਦੇ ਬਰਾਬਰ ਸਮਝਦੇ ਹੋ ਭਾਈ?
ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਆਪਾਂ ਗਾਣੇ ਆ ਨਾ, ਉਹ ਇੱਥੇ ਵੀ ਸਮਝਣਾ ਪੈਣਾ ਸਾਨੂੰ। ਮੁਰੀਦ ਤਾਂ ਖਾਲਸਾ ਹੀ ਆ ਨਾ, ਪੰਥ ਹੀ ਆ।
ਹੂੰ ਹੂੰ
ਕਹਿੰਦੇ ਸਾਡਾ ਵਿਦਿਆ ਸਾਗਰ ਗ੍ਰੰਥ ਵੀ ਗਿਆ, ਸਾਡਾ ਪਰਿਵਾਰ ਵੀ ਗਿਆ, ਪਰ ਤੇਰੇ ਨਾਲ ਨਹੀਂ ਟੁੱਟਣੀ ਚਾਹੀਦੀ। ਇਦਾਂ ਸਮਝਾਂਗੇ ਨਾ ਜੇ 84 ਨੂੰ। ਬਾਕੀ ਗੱਲਾਂ ਦਾ ਡੇਟਾਜ਼ ਨੇ, ਕੋਈ ਲੀਗਲ ਡੇਟਾ, ਕੋਈ ਆਰਕਾਈਵਿੰਗ ਦਾ ਕੰਮ ਉਹ ਕਰਾਂਗੇ, ਕਰ ਰਹੀਆਂ ਨੇ ਸੰਸਥਾਵਾਂ, ਬਟ ਸਿੱਖਾਂ ਦੀ ਗੁਰੂ ਨਾਲ ਨਹੀਂ ਟੁੱਟੀ, ਇਹ ਗੱਲ ਜ਼ਿਆਦਾ, ਇਹ ਸਾਡੀ ਵਿਕਟਰੀ ਸੀ।
ਹੂੰ।
ਹਰਿੰਦਰ ਸਿਆਂ, ਤੁਸੀਂ ਰੋਟੀ ਕਿੱਥੋਂ ਖਾਣੀ ਆ ਭਾਈ? ਤੁਹਾਡੀ ਦੁਕਾਨ ਨਹੀਂ ਚੱਲਣੀ, ਠੀਕ ਆ। ਤੁਹਾਨੂੰ ਵਿਹਲੇ ਬੈਠਿਆਂ ਨੂੰ, ਏਸੀ ਰੂਮਾਂ 'ਚ ਬੈਠਿਆਂ ਲੱਖਾਂ ਕਰੋੜਾਂ ਤੁਸੀਂ ਇੱਦਾਂ ਆਪਣੀ ਕਮਾਈ ਆ ਤੁਹਾਡੀ, ਅਰਬਾਂ ਪਤੀ ਬਣ ਗਿਆ ਤੁਹਾਡੇ ਵਰਗੇ ਬੰਦੇ, ਅਜਮੇਰ Singh ਆ, ਉਦੋਂ ਕਿਹਾ ਤੁਹਾਡੇ ਕੋਲ ਹੋਰ ਹੈ ਕੀ ਆ? ਤੁਸੀਂ ਕੰਮ ਥੋੜ੍ਹੀ ਕਰਨਾ ਕਿਤੇ ਹੱਥੀਂ, ਫ੍ਰੀ ਦਾ ਪੈਸਾ ਆਉਂਦਾ ਜਿਸ ਬੰਦੇ ਨੂੰ। ਜੇ ਕੁਛ ਨਾ ਹੋਵੇ ਤਾਂ ਤੁਹਾਡੀ ਦੁਕਾਨ ਨਹੀਂ ਚੱਲਣੀ। ਇਸ ਕਰਕੇ ਗਨੀਮਤ ਤੁਸੀਂ ਤਾਂ ਸ਼ੁਕਰ ਕਰਿਆ ਕਰੋ ਸਰਕਾਰਾਂ ਦਾ।
ਸੋ ਫਿਰ ਅੱਜ ਦੇ ਦਿਨ ਤੋਂ ਲੈ ਕੇ ਕੁਝ ਦਿਨ, ਮੇਰਾ ਖਿਆਲ ਆ ਤਕਰੀਬਨ ਮਿਡ ਜੂਨ ਤੱਕ ਹੀ ਪੰਜਾਬ ਦੇ ਵਿੱਚ ਤੇ ਖਾਸ ਤੌਰ ਦੇ ਉੱਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਿਹੜਾ ਮਾਹੌਲ ਸੀ, ਉਹ ਬਹੁਤ ਸੋਗੀ ਮਾਹੌਲ ਰਿਹਾ।
ਹਾਂਜੀ,
ਯਾਨੀ ਨਾ ਮੈਂ ਹੁਣ ਤੱਕ ਹਰਜਿੰਦਰ ਥਿੰਦ ਨੂੰ ਜਿੱਦਾਂ ਸਿਆਣੇ ਬੰਦਿਆਂ 'ਚ ਗਿਣਦਾ ਸੀ ਇੱਦਾਂ ਕੈਨੇਡਾ ਦੇ ਵਿੱਚ। ਵੈਸੇ ਮੈਂ ਇੱਦਾਂ ਪਤਾ ਨਹੀਂ, ਜਾਣੀ ਮੈਨੂੰ ਲੱਗਦਾ ਹੁੰਦਾ ਵੀ ਬਹੁਤ ਕੁਛ, ਬਹੁਤ ਟੈਲੈਂਟ ਹੈਗਾ ਬੰਦਿਆਂ ਦੇ ਕੋਲ ਜਿਹੜਾ ਕਰ ਉੱਥੇ ਦੀ ਹਵਾ ਇੱਦਾਂ ਦੀ ਆ ਜਾਂ ਇੱਦਾਂ ਲੋਕਾਂ ਦੀ ਬਹੁਤ ਗਿਣਤੀ ਕਰਕੇ ਜੇ ਅਸੀਂ ਕਹੀਏ ਵੀ ਸੁਣਦੇ ਹੀ ਲੋਕ ਸੁਣਨਾ ਇੱਦਾਂ ਦਾ ਕਮੀਣੀਆਂ ਜਿਹੀਆਂ ਵਾਲੀਆਂ ਗੱਲਾਂ ਚਾਹੁੰਦੇ ਆ ਤਾਂ ਹੋ ਜਾਂਦੇ ਲੋਕ, ਪਰ ਇਹਨੂੰ ਅਸੀਂ ਵੱਖਰਾ ਨਹੀਂ ਤਾਂ ਹੁਣ ਬਸ ਹੀ ਆ ਪੱਡੇ ਪੁੱਡੇ ਹੋਣੀ ਆ, ਇਹ ਹਰਜੀਤ ਹੋਣੀ, ਦੂਜੇ ਬੰਦੇ ਆ ਇੱਦਾਂ ਇਹਨੂੰ ਇੱਦਾਂ ਦਿਮਾਗੀਆਂ 'ਚ। ਪਰ ਪਤਾ ਨਹੀਂ ਇੱਦਾਂ ਦੇ ਮੌਕੇ ਆ ਕੇ ਥੋੜ੍ਹੇ ਕੁ ਸਾਲਾਂ ਤੋਂ ਚੰਗੇ ਚੰਗੇ ਬੰਦੇ ਜਿਹੜੇ ਸਮਝਦੇ ਆ ਵੀ ਇੱਦਾਂ ਭਿੰਡਰਾਂ ਵਾਲਾ ਇੱਦਾਂ ਦੀ ਸ਼ਖਸੀਅਤ ਨਹੀਂ ਸੀ, ਉਹਨਾਂ ਦਾ ਵੀ ਸਾਰਾ ਜ਼ੋਰ ਇੱਕੋ ਪਾਸੇ ਨੂੰ ਲੱਗਾ ਆ। ਜਾਣੀ ਮੈਨੂੰ ਇਹ ਆਪਣਾ ਫਿਗਰ ਆਊਟ ਕਰਨਾ ਔਖਾ ਆ ਵੀ ਕਿੱਦਾਂ ਖੇਡ ਖੇਡੀ ਹੋਊਗੀ ਏਜੰਸੀਆਂ ਨੇ। ਸਾਡੇ ਵੀ ਇੱਥੇ ਬੰਦੇ ਇੱਕਦਮ ਟਕਸਾਲ ਦੇ ਹੱਕ ਵਿੱਚ ਡਿੱਗ ਪਏ। ਪਹਿਲਾਂ ਪਹਿਲਾਂ ਮੈਂ ਇਹ ਸੋਚਦਾ ਸੀ ਮੇਰਾ ਵਿਰੋਧ ਕਰਦੇ ਕਰਦੇ ਇੱਦਾਂ ਹੋ ਗਿਆ, ਪਰ ਨਹੀਂ, ਇਹ ਬੰਦਿਆਂ ਨੂੰ, ਥਿੰਦ ਵਰਗੇ ਬੰਦਿਆਂ ਨੂੰ ਦੇਖ ਸਵਾਲ ਉਹਦੇ ਕਿੱਦਾਂ ਦੇ ਆ ਪਈ, ਉਹ ਤੋਂ ਬਾਅਦ ਕਿੱਦਾਂ ਦਾ ਸੋਗੀ ਮਾਹੌਲ ਸੀ, ਆਹ ਸੀ, ਆਹ ਸੀ। ਅਜੇ ਵੀ ਉਹਨੂੰ ਕੌਮ ਦੀ ਸਮੱਸਿਆ ਬਣਾ ਕੇ ਵੀ ਨਹੀਂ ਤਾਂ, ਹਾਲਾਂਕਿ ਇੱਕ ਬੰਦੇ ਨੇ ਫੈਸਲਾ ਕਰ ਲਿਆ ਆਪਣੀ, ਠੀਕ ਹੈ, ਸੁਭਾਅ ਸੀਗਾ। ਹੁਣ ਅੰਮ੍ਰਿਤਪਾਲ ਨੇ ਥਾਣੇ ਜਾਣ ਦਾ ਫੈਸਲਾ ਕੀਤਾ, ਇੱਦਾਂ ਦਾ ਫੈਸਲਾ ਭਿੰਡਰਾਂ ਵਾਲੇ ਦਾ ਸੀ ਉੱਥੇ ਖੜ੍ਹ ਕੇ। ਲੌਂਗੋਵਾਲ ਦੀ ਤਾਂ ਟੌਹੜੇ ਦੀ ਆਪਸ ਵਿੱਚ ਹੀ ਨਹੀਂ ਸੀ ਬਣਦੀ, ਇਸ ਗੱਲੋਂ ਪਤਾ ਸਾਰਿਆਂ ਨੂੰ। ਬੱਬਰ ਖਾਲਸਾ ਲੌਂਗੋਵਾਲ ਦੇ ਹੱਕ ਵਿੱਚ ਸੀਗਾ, ਉਹਨਾਂ ਦਾ ਜ਼ੋਰ ਚੱਲਦਾ ਸੀ, ਉਹ ਤਾਂ ਪੈਂਦੇ ਸੀ ਭਿੰਡਰਾਂ ਵਾਲੇ ਨੂੰ ਟੁੱਟ ਟੁੱਟ ਕੇ, ਹੱਥੀਂ ਪੈਣੇ ਵਾਲੇ ਬੰਦੇ ਸੀ ਇਹਦੇ ਬੰਦਿਆਂ ਨੂੰ, ਇਹਨਾਂ ਦੇ ਕੋਲ ਨਹੀਂ ਸੀ ਉਨੀ ਤਾਕਤ ਉਸ ਵੇਲੇ। ਟੌਹੜੇ ਨੂੰ ਪਤਾ ਸੀ ਵੀ ਜੇ ਦਬ ਗਿਆ ਇਹ ਉੱਥੇ ਛੱਡ ਕੇ ਚੱਲ ਗਿਆ, ਲੌਂਗੋਵਾਲ ਦਾ ਦਬਦਬਾ ਜ਼ਿਆਦਾ ਵੱਧ ਜਾਣਾ। ਉਹਨੂੰ ਹੱਲਾਸ਼ੇਰੀ ਦੇ ਕੇ ਚੱਕ ਕੇ ਇਹਨੂੰ ਅਕਾਲ ਤਖਤ 'ਤੇ ਬਿਠਵਾ ਲਿਆ। ਹੁਣ ਉਹ ਦੀਂਹਦਾ ਸੀ ਮੂਹਰੇ, ਪਤਾ ਸੀ ਵੀ ਇੱਦਾਂ ਜੇ ਇਸ ਹੱਦ ਤੱਕ ਇੰਦਰਾ ਗਾਂਧੀ ਦੇ ਸੁਭਾਅ ਬਾਰੇ ਸਵੇਗ ਸੁਨੇ ਗੱਲਾਂ ਕਿਉਂ ਨਹੀਂ ਦੱਸੀਆਂ ਆ ਕੇ ਵੀ ਉਹ ਇੱਦਾਂ ਦੀ ਜਾਣ ਇੱਦਾਂ ਦਾ ਕੰਮ ਕਰਨੇ ਵਾਲੀ ਆ। 71 ਵੇਲੇ, 75 ਦੀ ਐਮਰਜੈਂਸੀ ਵੇਲੇ ਕਿਹੜਾ ਬੰਦਾ ਆਇਆ ਜਿਹਨੂੰ 71 70 ਦੇ ਅਖੀਰ ਵਿੱਚ ਇਲੈਕਸ਼ਨ ਹੋਈ ਸੀ, 71 ਵਿੱਚ, 71 ਦੀ ਮਾਰਚ ਵਿੱਚ ਸ਼ਾਇਦ, ਹਾਂ 71 ਦੀ ਫਰਵਰੀ ਮਾਰਚ ਵਿੱਚ ਇਲੈਕਸ਼ਨ ਹੋਈ ਸੀ ਜਿਹੜੀ 72 ਵਿੱਚ ਹੋਣੀ ਸੀ, ਤੇ ਉਸ ਇਲੈਕਸ਼ਨ ਤੋਂ ਹੀ ਰੌਲਾ ਪੈਣਾ ਸ਼ੁਰੂ ਹੋ ਗਿਆ ਸੀ ਵੀ ਜਿੱਥੋਂ ਇਲਾਹਾਬਾਦ ਤੋਂ ਸ਼ਾਇਦ ਇਹ ਲੜੀ ਸੀ ਵੀ ਇਹ ਉੱਥੇ ਹੇਰਾਫੇਰੀ ਕੀਤੀ, ਗਲਤ ਕੀਤਾ। ਉਹ 2-3 ਸਾਲ ਇੱਦਾਂ ਮਗਿਆ ਭਖਿਆ ਮਸਲਾ ਚੱਕ ਕੇ ਤੁਸੀਂ ਉਹ 71 72 ਇਹਦੇ ਬਣਨ ਤੋਂ ਬਾਅਦ ਵੀ ਜਾਣੀ 73 74 ਦਾ ਤੁਸੀਂ ਦੇਖੋ ਵੀ ਕਿੱਦਾਂ ਦਾ ਮਾਹੌਲ ਸੀ ਉਸ ਵੇਲੇ, ਜਿੰਨੇ ਲੀਡਰ ਸੀ ਉੱਧਰ ਲਾਲੂ ਪ੍ਰਸਾਦ ਹੁਣੀ, ਠੀਕ ਆ, ਇੱਧਰ ਮਹਾਰਾਸ਼ਟਰ ਦੇ ਵਿੱਚ, ਗੁਜਰਾਤ ਦੇ ਵਿੱਚ, ਯੂਪੀ ਦੇ ਵਿੱਚੋਂ, ਬਿਹਾਰ, ਠੀਕ ਆ, ਇੱਧਰੋਂ ਪੰਜਾਬ ਦੇ ਵਿੱਚੋਂ ਸਾਡੇ ਵਾਲੇ ਕੋਰਟ ਕੇਸ ਕਿੱਦਾਂ ਉਹਦੇ 'ਤੇ ਚੱਲਣ ਲੱਗੇ ਉਹ ਆ, ਉਹ ਜੱਜ ਬਦਲ ਰਹੀ ਆ, ਠੀਕ ਆ, ਵੀ ਉਹ ਕਾਹਲੀ ਦੇ ਵਿੱਚ ਕੇਸ ਜਿਹੜੇ ਸੰਵਿਧਾਨ ਦੀਆਂ ਸੋਧਾਂ ਕਰਦੀ ਆ, ਉਹ ਸੁਪਰੀਮ ਕੋਰਟ ਚੈਲੰਜ ਹੁੰਦੇ ਆ, ਠੀਕ ਆ, ਉਹਨੂੰ ਬਦਲਿਆ ਜਾ ਰਿਹਾ, ਕੇਸ ਹਾਰਦੀ ਆ ਉਹ। 71 72 ਤੋਂ ਲੈ ਕੇ ਉਹ ਚਰਚਾ ਦੇ ਵਿੱਚ ਰਹੀ ਆ ਜਾਣੀ। ਉਹ ਸਾਰਾ ਕੁਝ ਪਤਾ ਨਹੀਂ ਸੀ ਵੀ ਕਿੱਦਾਂ ਦੀ ਜਿੱਦੀ ਸੁਭਾਅ ਵਾਲੀ ਆ ਉਹ, ਜੇ ਆਈ ਤੇ ਆਈ ਤਾਂ ਕੀ ਕਰੂਗੀ ਉਹ। ਫਿਰ ਸਵੇਗ Singh ਆ ਕੇ ਬੈਠਾ ਉੱਥੇ, ਉਹਦੇ ਬਾਵਜੂਦ ਵੀ ਅਸੀਂ ਕਹਿੰਦੇ ਵੀ ਕੁਝ ਹੋ ਗਿਆ ਵੀ ਉੱਥੇ, ਅੱਛਾ ਫਿਰ ਤਾਂ ਬਹੁਤ ਸੋਗ ਹੋਇਆ ਹੁਣ, ਯਾਨੀ ਅੰਦਾਜ਼ਾ ਹੀ ਨਹੀਂ ਸੀ ਸਾਨੂੰ ਵੀ ਕੀ ਹੋ ਸਕਦਾ।
ਜਦੋਂ ਕੋਈ ਕੰਮ ਕਰਦੇ ਆ ਤੁਸੀਂ ਇੱਦਾਂ, ਜਦੋਂ ਸਾਡੇ ਸਰੂਪ ਚੱਕ ਹੋਏ ਆ, ਮੈਨੂੰ ਸਾਡਾ ਸੈਕਟਰੀ ਸੀਗਾ ਮੁੰਡਾ, ਉਹਦਾ ਫੋਨ ਗਿਆ ਪਿਆ ਇੱਦਾਂ ਦਾ ਆ ਗਿਆ ਉਹ, ਮੈਂ ਕਿਹਾ ਪਰੇ ਹੋ ਜਾਓ, ਠੀਕ ਹੈ, ਪਤਾ ਸੀ ਲੈ ਜਾਣੇ, ਲੈ ਜਾਣਗੇ, ਠੀਕ ਹੈ। ਉਹ ਨਿਕਲ ਅਸੀਂ ਆਏ, ਆ ਕੇ 8-10 ਬੰਦੇ, ਠੀਕ ਹੈ, ਪੁਲਿਸ ਨੂੰ ਫੋਨ ਕਰ ਦਿੱਤਾ। ਪਹਿਲੀ ਮੀਟਿੰਗ ਹੋਈ, ਉਹਦੇ ਵਿੱਚ ਸਾਫ਼ ਤੈਅ ਹੋ ਗਿਆ ਵੀ ਆਪਾਂ ਸਰੂਪ ਰੱਖਣਾ ਹੀ ਨਹੀਂ, ਕੋਈ ਗੱਲ ਇੱਦਾਂ ਤਾਂ ਇੱਦਾਂ ਹੀ ਸੀ ਫਿਰ, ਠੀਕ ਹੈ। ਪੁਲਿਸ ਕਰੂਗੀ ਕੁਛ, ਕੇਸ ਚੱਲੂਗਾ, ਠੀਕ ਹੈ, ਨਹੀਂ ਤਾਂ ਅਸੀਂ ਦਿਖਾਲਾਂਗੇ ਵੀ ਸਿਕਿਉਰਿਟੀ ਕਿੱਦਾਂ ਕਰੀਦੀ ਹੈ। ਸਿਕਿਉਰਿਟੀ ਦਾ ਇੰਤਜ਼ਾਮ ਕਰਾਂਗੇ, ਫਿਰ ਸਰੂਪ ਰੱਖਾਂਗੇ ਔਰ ਲਿਖ ਕੇ ਲਾਵਾਂਗੇ ਬਾਹਰ ਬੋਰਡ ਤਖਤੀ ਵੱਡੀ ਸਾਰੀ ਇੱਦਾਂ, ਠੀਕ ਹੈ। ਮੁੜ ਕੇ ਜੇ 100-150 ਬੰਦਾ ਆਊਗਾ, ਇੱਕ ਵਾਰੀ ਅੰਦਰ ਤਾਂ ਆ ਜਾਊਗੇ, ਮੁੜ ਕੇ ਜਾਣ ਲਈ ਪੁਲਿਸ ਨੂੰ ਆਉਣਾ ਪਊ। ਇੱਦਾਂ ਦੀ ਸਿਕਿਉਰਿਟੀ ਦਾ ਸਿਸਟਮ ਕਰਾਂਗੇ। ਚਾਹੇ ਉੱਤੇ ਕੰਡਿਆਲੀ ਤਾਰ ਦੇ ਵਿੱਚ ਫਸੇ ਹੋਣ, ਚਾਹੇ ਕੁੱਤਿਆਂ ਨੇ ਢਾਏ ਹੋਣ, ਚਾਹੇ ਕਰੰਟ ਲੱਗਾ ਹੋਵੇ ਸਾਰਿਆਂ ਨੂੰ, ਇੱਦਾਂ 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 ਲਟਕੇ ਹੋਣ ਇੱਦਾਂ, ਠੀਕ ਹੈ। ਚਾਹੇ ਕੋਈ ਵੈਸੇ ਇੱਦਾਂ ਦਾ ਲੋਕ ਦਾ ਸਿਸਟਮ ਇੱਦਾਂ ਦਾ ਹੋਵੇ ਕੋਈ ਐਂਟਰ ਹੋ ਗਿਆ ਤਾਂ ਸ਼ੀਸ਼ਾ ਆਪਣੇ ਆਪ, ਡੋਰ ਆਪਣੇ ਆਪ ਲੋਕ ਹੋ ਗਿਆ। ਪਹਿਲੀ ਵਾਰ ਤਾਂ ਜੁੱਤੀਆਂ ਛੱਡ ਕੇ ਗਏ ਸੀ, ਗਾਹਾਂ ਉੱਥੇ ਰਹਿਣਗੇ, ਫਿਰ ਆ ਕੇ ਲੈ ਕੇ ਜਾਊ, ਕੋਈ ਗਰੰਟੀ ਨਾ। ਅੰਦਾਜ਼ਾ ਹੋਣਾ ਚਾਹੀਦਾ ਤੁਹਾਨੂੰ ਜਿਹੜੇ ਅਸੀਂ ਕੰਮ ਕਰਦੇ ਉਹਦੇ ਨਾਲ ਕੀ ਕੀ ਹੋ ਸਕਦਾ ਹੈ। ਉਹ 'ਤੇ ਇੱਦਾਂ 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 ਚੀਕ ਚਿਹਾੜਾ ਨਹੀਂ ਹੁੰਦਾ ਹੁੰਦਾ, ਠੀਕ ਹੈ। ਸਿੱਟਿਆਂ ਲਈ ਪ੍ਰਪੇਅਰ ਫॉर the worst.